Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਕੇਜਰੀਵਾਲ ਦਾ ਕਸਟਡੀ ਰਿਮਾਂਡ ਤੇਈ ਅਪ੍ਰੈਲ ਤੱਕ ਵਧਿਆ ਤੇ ਚੌਧਰੀ ਪਰਿਵਾਰ ਕਰ ਸਕਦਾ ਹੁਸ਼ਿਆਰਪੁਰ ਤੋਂ ਚੋਣ ਦੀ ਤਿਆਰੀ। ਜਲੰਧਰ ਦੇ ਟਰੈਵਲ ਏਜੰਟ ਵਿਨੇ ਹਰੀ ਦੇ ਦਫ਼ਤਰ ਦੇ ਵਿੱਚ ਅੱਗ ਲੱਗੀ। ਭਗਵੰਤ ਮਾਨ ਕੇਜਰੀਵਾਲ ਨੂੰ ਮਿਲੇ ਤਿਹਾੜ ਜੇਲ੍ਹ ਵਿੱਚ। ਸਰਵੇ ਵਿੱਚ ਆਇਆ ਸੱਤ ਸੀਟਾਂ ਮਿਲਣਗੀਆਂ ਪੰਜਾਬ 'ਚ ਕਾਂਗਰਸ ਨੂੰ, ਚਾਰ ਸੀਟਾਂ ਹੋ ਸਕਦੀਆਂ ਨੇ ਆਮ ਆਦਮੀ ਪਾਰਟੀ ਦੀਆਂ। ਢੀਂਡਸਾ ਨੇ ਕਿਹਾ ਮੈਂ ਅਕਾਲੀ ਦਲ ਦੇ ਨਾਲ ਨਾਰਾਜ਼ ਨਹੀਂ। ਸਲਮਾਨ ਖ਼ਾਨ ਦੇ ਘਰ ਤੇ ਹਮਲਾ ਕਰਨ ਵਾਲਿਆਂ ਤੇ ਪੁਲਿਸ ਦੀ ਕਾਰਵਾਈ ਜਾਰੀ। ਲੋਕ ਸਭਾ ਚੋਣਾਂ ਲਈ ਆਜ਼ਾਦ ਉਮੀਦਵਾਰ ਪਲਟਣਗੇ ਬਾਜ਼ੀ। ਜੀਤ ਮਹਿੰਦਰ ਸਿੰਘ ਸਿੱਧੂ ਨੂੰ ਉਮੀਦਵਾਰ ਬਣਾਉਣ ਦੇ ਉੱਤੇ ਕਾਂਗਰਸੀ ਵੀ ਹੈਰਾਨ। ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਲੱਗੀ ਭਿਆਨਕ ਅੱਗ। ਤੇ ਆਖਰੀ ਖਬਰ, ਹਾਈ ਕੋਰਟ ਨੇ ਪੰਜਾਬ ਨੂੰ ਹਰਿਆਣਾ ਤੋਂ ਸਬਕ ਲੈਣ ਵਾਸਤੇ ਕਿਹਾ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਜਦੋਂ ਮਿਲਣ ਗਏ ਆ, ਉਹਨਾਂ ਨੂੰ ਪਿੰਜਰੇ 'ਚ ਪਾ ਕੇ ਕੇਜਰੀਵਾਲ ਨਾਲ ਮੁਲਾਕਾਤ ਕਰਵਾਈ ਹੈ ਜਾਂ ਕਿ ਫ੍ਰੀ ਗੱਲਬਾਤ ਹੋਈ ਤੇ ਰਿਮਾਂਡ ਕਿੰਨਾ ਮਿਲ ਗਿਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਤੇਈ ਅਪ੍ਰੈਲ ਤੱਕ ਦੇ ਲਈ ਤੇ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ ਅਰਵਿੰਦ ਕੇਜਰੀਵਾਲ, ਅੱਜ ਦੀ ਜਾਣਕਾਰੀ ਦੇ ਮੁਤਾਬਕ, ਕਿਉਂਕਿ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਹਾਲੇ ਹੋਰ ਇਹ ਅੰਦਰ ਰਹਿਣਗੇ, ਯਾਨੀ ਕਿ ਤੇਈ ਅਪ੍ਰੈਲ ਤੱਕ ਗੱਲ ਤੈਅ ਹੋ ਗਈ ਹੈ ਵੀ ਤੇਈ ਅਪ੍ਰੈਲ ਤੱਕ ਤਾਂ ਹੋਣਗੇ ਅੰਦਰ ਉਹ ਤੇ ਬਾਅਦ ਦੇ ਵਿੱਚ ਸਮਾਂ ਦੱਸੂਗਾ, ਕਿਉਂਕਿ ਪੰਦਰਾਂ ਅਪ੍ਰੈਲ ਤੱਕ ਦੇ ਲਈ ਇਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਸੀ। ਅੱਜ ਫੇਰ ਇਸ ਮਸਲੇ ਤੇ ਸੁਣਵਾਈ ਹੋਈ ਹੈ ਤੇ ਅਦਾਲਤ ਨੇ ਇਹਨਾਂ ਦੀ ਜਿਹੜੀ ਆ ਨਿਆਂਇਕ ਹਿਰਾਸਤ ਇਹਦੇ ਵਿੱਚ ਤੇਈ ਅਪ੍ਰੈਲ ਤੱਕ ਦਾ ਵਾਧਾ ਕਰਤਾ। ਦੂਜੀ ਗੱਲ ਇਹ ਹੈ ਜੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਿਹਾੜ ਜੇਲ੍ਹ ਦੇ ਵਿੱਚ ਗਏ ਸੀ ਕੇਜਰੀਵਾਲ ਨੂੰ ਮਿਲਣ ਦੇ ਲਈ, ਨਾਲ ਸੰਦੀਪ ਪਾਠਕ ਹੋਰੀ ਵੀ ਸੀ। ਇਹਨਾਂ ਨੂੰ ਇਜਾਜ਼ਤ ਤਾਂ ਕੁਝ ਦਿਨ ਪਹਿਲਾਂ ਹੀ ਮਿਲ ਗਈ ਸੀ, ਪਰ ਬਾਅਦ ਦੇ ਵਿੱਚ ਕੁਝ ਕੁ ਟੈਕਨੀਕਲ ਗੱਲਾਂ ਆ ਗਈਆਂ ਸੀ, ਜਿਹਦੇ ਕਰਕੇ ਗ੍ਰਿਫਤਾਰੀ ਤੋਂ ਬਾਅਦ, ਜੇਲ੍ਹ ਜਾਣ ਤੋਂ ਬਾਅਦ ਪਹਿਲੀ ਵਾਰ ਭਗਵੰਤ ਮਾਨ ਅੱਜ ਕੇਜਰੀਵਾਲ ਸਾਹਿਬ ਨੂੰ ਮਿਲੇ ਆ। ਤੇ ਮਿਲਣ ਦੇ ਤੋਂ ਬਾਅਦ ਅੱਧਾ ਘੰਟਾ ਜਦੋਂ ਮੁਲਾਕਾਤ ਹੋਈ ਜੇਲ੍ਹ ਦੇ ਵਿੱਚ, ਤੇ ਉਸ ਤੋਂ ਬਾਅਦ ਭਗਵੰਤ ਮਾਨ ਨੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਆ ਵੀ ਇਸ ਤਰੀਕੇ ਨਾਲ ਜੇਲ੍ਹ ਦੇ ਵਿੱਚ ਵਿਹਾਰ ਕੀਤਾ ਜਾ ਰਿਹਾ ਕੇਜਰੀਵਾਲ ਨਾਲ ਜਿਵੇਂ ਉਹ ਦੇਸ਼ ਦੇ ਲਈ ਬਹੁਤ ਘਾਤਕ ਹੋਵੇ, ਦੇਸ਼ ਦੇ ਲਈ ਕੋਈ ਅੱਤਵਾਦੀ ਹੋਵੇ ਜਾਂ ਕੋਈ ਬਹੁਤ ਖਤਰਨਾਕ ਹੋਵੇ, ਜਦ ਕਿ ਉਹ ਇੱਕ ਸੂਬੇ ਦਾ ਮੁੱਖ ਮੰਤਰੀ ਆ, ਉਹਦੇ ਉੱਤੇ ਕਥਿਤ ਦੋਸ਼ ਲਾਏ ਆ, ਦੋਸ਼ ਸਾਬਤ ਥੋੜੀ ਹੋਏ ਆ। ਉਹ ਕਹਿੰਦੇ ਵੀ ਜਦੋਂ ਮੈਂ ਕੇਜਰੀਵਾਲ ਨੂੰ ਮਿਲਣ ਗਿਆ, ਸਾਨੂੰ ਆਹਮੋ ਸਾਹਮਣੇ ਨਹੀਂ ਮਿਲਣ ਦਿੱਤਾ ਗਿਆ, ਵਿਚਾਲੇ ਇੱਕ ਬਹੁਤ ਗੰਦਾ ਜਿਹਾ ਸ਼ੀਸ਼ਾ ਸੀ, ਉਰਲੇ ਪਾਸੇ ਮੈਂ ਸੀ, ਪਰਲੇ ਪਾਸੇ ਕੇਜਰੀਵਾਲ ਸੀ, ਤੇ ਫੋਨ ਦੇ ਉੱਤੇ ਗੱਲਬਾਤ ਕਰਵਾਈ ਹੈ, ਇੱਕ ਦੂਜੇ ਨੂੰ ਸ਼ੀਸ਼ੇ ਦੇ ਵਿੱਚੋਂ ਅਸੀਂ ਦੇਖਿਆ। ਤੇ ਮੈਨੂੰ ਉਹਨਾਂ ਨੇ ਗੱਲ ਕਹੀ ਹੈ ਵੀ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਤੇ ਸਿਹਤ ਕੇਂਦਰ ਕਿਵੇਂ ਚੱਲਦੇ ਆ। ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਜੀ ਕਿ ਅਸਾਮ ਦੇ ਵਿੱਚ ਪ੍ਰਚਾਰ ਕਰ ਆਇਆ ਤੇ ਕੱਲ ਨੂੰ ਗੁਜਰਾਤ ਚੱਲਿਆ। ਉਹ ਕਹਿੰਦੇ ਵੀ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਵੀ ਪੰਜਾਬ ਦੀ ਤੇ ਸਮੁੱਚੇ ਦੇਸ਼ ਦੀ ਫਿਕਰ ਹੈ ਜੀ।
ਹੂੰ ਤੇ ਬਾਕੀ ਜਿਹੜਾ ਚੌਧਰੀ ਪਰਿਵਾਰ ਦੀ ਤੁਸੀਂ ਖਬਰ ਦਿੱਤੀ ਆ, ਉਹ ਫਿਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਗੇ?
ਨਹੀਂ ਜੀ ਨਹੀਂ, ਇਹਨਾਂ ਨੂੰ ਕਾਂਗਰਸ ਨੇ ਟਿਕਟ ਦੇ ਦੇਣੀ, ਜਿਵੇਂ ਕਿ ਅੰਦਾਜ਼ੇ ਆ। ਮੈਂ ਇਹ ਗੱਲ ਨੂੰ ਫਾਈਨਲ ਨਹੀਂ ਕਹਿੰਦਾ ਵੀ ਐਵੇਂ ਹੀ ਹੋਊਗਾ, ਜਿਵੇਂ ਕਿ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ। ਚੌਧਰੀ ਪਰਿਵਾਰ ਨੂੰ ਪਤਾ ਲੱਗਾ ਜੀ ਕਿ ਕਾਂਗਰਸ ਦੇ ਵੱਲੋਂ ਟਿਕਾ ਕੇ ਰੱਖਣ ਦੇ ਲਈ ਤੇ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਟਿਕਟ ਮਿਲ ਗਈ, ਜਿਹਦੇ ਕਰਕੇ ਚੌਧਰੀ ਪਰਿਵਾਰ ਨਾਰਾਜ਼ ਆ। ਵਿਚਾਲੇ ਖਬਰਾਂ ਤੇ ਸਭ ਇਹ ਆਉਣ ਲੱਗ ਪਈਆਂ ਵੀ ਚੌਧਰੀ ਪਰਿਵਾਰ ਆਮ ਆਦਮੀ ਪਾਰਟੀ ਚ ਆ ਸਕਦਾ, ਇਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜੀ ਜਾ ਸਕਦੀ ਆ। ਪਰ ਉਧਰੋਂ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ 'ਚ ਆ ਕੇ, ਜਲੰਧਰੋਂ ਟਿਕਟ ਉਹਨਾਂ ਨੂੰ ਮਿਲ ਜਾਣੀ ਆ। ਹੁਣ ਚੌਧਰੀ ਪਰਿਵਾਰ ਕਿੱਥੇ ਜਾਵੇ? ਕਹਿੰਦੇ ਵੀ ਚੌਧਰੀ ਪਰਿਵਾਰ ਨੂੰ ਕਾਂਗਰਸ ਹੁਸ਼ਿਆਰਪੁਰ ਤੋਂ ਐਡਜਸਟ ਕਰਨ ਦੀ ਤਿਆਰੀ ਦੇ ਵਿੱਚ ਹੈ, ਉੱਥੋਂ ਸ਼ਾਇਦ ਇਹਨਾਂ ਨੂੰ ਟਿਕਟ ਮਿਲ ਜੇ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਆਮ ਆਦਮੀ ਪਾਰਟੀ ਨੇ ਬੀਤੇ ਤੋਂ ਸਬਕ ਕੀ ਸਿੱਖਿਆ? ਸੁਸ਼ੀਲ ਰਿੰਕੂ ਨੂੰ ਕਾਂਗਰਸ ਦੇ ਵਿੱਚੋਂ ਪੱਟਿਆ, ਜ਼ਿਮਨੀ ਚੋਣ ਦੇ ਮੌਕੇ ਆਮ ਆਦਮੀ ਪਾਰਟੀ ਨੇ ਜਿਤਾ ਲਿਆ। ਜਿਹੜੇ ਭਾਅ ਦੇ ਵਿੱਚ ਰਿੰਕੂ ਆਇਆ ਉਸੇ ਭਾਅ 'ਚ ਅੱਗੇ ਚਲਾ ਗਿਆ। ਸੋ ਕਹਿਣ ਦਾ ਭਾਵ ਉਹ ਬੀਜੇਪੀ ਵੱਲੋਂ ਉਮੀਦਵਾਰ ਬਣ ਗਿਆ। ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਸ਼ਾਲੀ ਚਿਹਰਾ ਨਹੀਂ ਪੈਦਾ ਕਰ ਸਕੀ। ਹੁਣ ਦੇਖੋ ਜਿਹੜੇ ਹੈਗੇ ਨੇ ਪਵਨ ਕੁਮਾਰ ਟੀਨੂ, ਇਹਨਾਂ ਨੂੰ ਲੈ ਆਏ ਆ। ਤੇ ਅੱਜ ਜਾਣਕਾਰ ਸੂਤਰ ਇਹ ਗੱਲ ਦੱਸਦੇ ਆ, ਕਹਿੰਦੇ ਰਿੰਕੂ ਹੋਰਾਂ ਦੇ ਨਾਲ, ਟੀਨੂ ਹੋਰਾਂ ਦੇ ਨਾਲ ਸ਼ਾਇਦ ਇਹ ਵੀ ਵਿੱਚ ਕੋਈ ਸਮਝੌਤਾ ਹੋਇਆ ਵੀ ਜੇਕਰ ਮੈਂ ਇੱਥੋਂ ਹਾਰ ਗਿਆ ਚੋਣ ਤਾਂ ਫਿਰ ਜਿਹੜੀ ਆਪਾਂ ਜਾਣਦੇ ਵੀ ਸ਼ੀਤਲ ਅੰਗੁਰਾਲ ਵਾਲੀ ਸੀਟ ਆ, ਕਿਉਂਕਿ ਜਿਹੜਾ ਉਹ ਅਸਤੀਫਾ ਦਿੱਤਾ ਉਹ ਮਨਜ਼ੂਰ ਹੋ ਜਾਣਾ, ਇੱਥੋਂ ਜ਼ਿਮਨੀ ਚੋਣ ਦੇ ਮੌਕੇ ਟੀਨੂ ਨੂੰ ਟਿਕਟ ਮਿਲੂਗੀ। ਜੇ ਟੀਨੂ ਇੱਥੋਂ ਜਿੱਤ ਜਾਂਦਾ ਫਿਰ ਉਹਨੂੰ ਮੰਤਰੀ ਮੰਡਲ ਦੇ ਵਿੱਚ ਵੀ ਲਵਾਂਗੇ।
ਹੂੰ ਹੂੰ ਅੱਛਾ, ਇੱਕ ਇਹ ਵੀ ਦੱਸੋ ਸਾਨੂੰ ਵੀ ਜਿਹੜਾ ਜਲੰਧਰ ਦਾ ਟਰੈਵਲ ਏਜੰਟ ਹੈ ਵਿਨੇ ਹਰੀ, ਉਹਦੇ ਦਫ਼ਤਰ ਨੂੰ ਅੱਗ ਲਾਈ ਹੈ ਕਿਸੇ ਨੇ ਜਾਂ ਗਲਤੀ ਨਾਲ ਲੱਗ ਗਈ ਆਪ ਹੀ?
ਨਹੀਂ ਜੀ, ਇਹ ਆਪ ਲੱਗ ਗਈ ਜਿਵੇਂ ਕਿ ਜਾਣਕਾਰੀ ਆਈ ਹੈ, ਕਿਉਂਕਿ ਜਲੰਧਰ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਦਫ਼ਤਰ ਹੈ, ਬਹੁਤ ਹੀ ਵੱਡਾ, ਉਹ ਐ ਹੋਟਲ ਨੁਮਾ ਦਫ਼ਤਰ ਆ ਉਹਨਾਂ ਦਾ। ਸੋ ਉਸ ਦਫ਼ਤਰ ਦੇ ਵਿੱਚ ਅੱਜ ਅੱਗ ਲੱਗ ਗਈ, ਸਾਰੀਆਂ ਮੰਜ਼ਲਾਂ ਨੂੰ ਅੱਗ ਬੜੀ ਭਿਆਨਕ ਸੀਗੀ ਜਿਹੜੀ ਪੈ ਗਈ। ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਧੂ ਧੂ ਕਰਕੇ ਸਾਰਾ ਕੁਝ ਬਲ ਗਿਆ। ਇਹਦੇ ਵਿੱਚ ਕਹਿੰਦੇ ਵੀ ਭਾਈ ਕਰੋੜਾਂ ਰੁਪਏ ਦਾ ਨੁਕਸਾਨ ਉਹਦਾ ਹੋਇਆ, ਬਹੁਤ ਸਾਰੇ ਦਸਤਾਵੇਜ਼ ਤੇ ਬਹੁਤ ਸਾਰੇ ਪਾਸਪੋਰਟ ਮੱਚ ਗਏ ਵਿੱਚੇ, ਪਾਸਪੋਰਟਾਂ ਦਾ ਬਹੁਤ ਨੁਕਸਾਨ ਹੋ ਗਿਆ। ਕਹਿੰਦੇ ਵੀ ਮੌਕੇ ਦੇ ਉੱਤੇ ਉੱਥੇ ਵਿਨੇ ਹਰੀ ਹੋਰੀ ਵੀ ਪਹੁੰਚੇ, ਫੁੱਟ ਫੁੱਟ ਕੇ ਉਹ ਰੋਏ, ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਿਆ। ਸੋ ਨੁਕਸਾਨ ਬਹੁਤ ਵੱਡਾ ਹੋ ਗਿਆ। ਕਈ ਦਰਜਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਇੱਥੇ ਅੱਗ ਦੇ ਉੱਤੇ ਕਾਬੂ ਪਾਇਆ ਜੀ।
ਤੇ ਸਲਮਾਨ ਖ਼ਾਨ ਦੇ ਘਰ ਮੂਹਰੇ ਜਿਹੜੀਆਂ ਗੋਲੀਆਂ ਚਲਾਈਆਂ, ਕੋਈ ਬੰਦਾ ਗ੍ਰਿਫਤਾਰ ਕੀਤਾ?
ਨਹੀਂ ਜੀ, ਹਾਲੇ ਤੱਕ ਗ੍ਰਿਫਤਾਰ ਤਾਂ ਨਹੀਂ ਕੀਤਾ, ਪਰ ਕਹਿੰਦੇ ਵੀ ਜਿਹੜੇ ਦੋ ਗੈਂਗਸਟਰ ਆ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਈਆਂ ਤੇ ਜਿਹੜੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹਨਾਂ ਦੇ ਵੇਰਵੇ ਆ ਗਏ ਆ। ਤੇ ਕਹਿੰਦੇ ਆ ਵੀ ਭਾਈ ਇਹਨਾਂ ਦੇ ਵਿੱਚ ਇੱਕ ਕਾਲੂ ਵੀ ਹੈਗਾ ਜਿਹੜਾ ਕਿ ਗੈਂਗਸਟਰ ਆ, ਜਿਹੜਾ ਕਿ ਲਾਰੈਂਸ ਗਰੁੱਪ ਦੇ ਲਈ ਕੰਮ ਕਰਦਾ। ਉਹਦੀ ਭੈਣ ਨੇ ਗੱਲ ਕਹੀ ਅੱਜ, ਉਹ ਕਹਿੰਦੀ ਜੀ ਕਿ ਦੇਖੋ ਮੇਰਾ ਭਰਾ ਜਿਹੜਾ ਉਹਨੂੰ ਕਿਤੇ ਨਜਾਇਜ਼ ਨਾ ਫਸਾ ਦਿੱਤਾ ਜਾਵੇ ਤੇ ਇਸ ਗੱਲ ਦਾ ਡਰ ਵੀ ਹੈਗਾ। ਤੇ ਉਹਨੇ ਇਹ ਗੱਲ ਕਹੀ ਹੈ ਜੀ ਕਿ ਭਾਈ ਅਸੀਂ ਚਾਹੁੰਦੇ ਆ ਕਿ ਇਹੋ ਜਿਹਾ ਕੁਝ ਵੀ ਨਾ ਵਾਪਰੇ, ਕਿਉਂਕਿ ਉਹ ਤਾਂ ਪਿਛਲੇ ਕਈ ਮਹੀਨਿਆਂ ਤੋਂ ਘਰ ਦੇ ਵਿੱਚ ਆਇਆ ਨਹੀਂ, ਇਸ ਤਰੀਕੇ ਦੇ ਵੇਰਵੇ ਆ। ਪਰ ਸਲਮਾਨ ਖ਼ਾਨ ਦੇ ਘਰ ਦੇ ਬਾਹਰ ਮੋਟਰਸਾਈਕਲ ਦੇ ਉੱਤੇ ਆਏ ਦੋ ਮੁੰਡਿਆਂ ਨੇ ਤੇ ਚਾਰ ਰਾਉਂਡ ਫਾਇਰਿੰਗ ਕੀਤੀ ਹੈ।
ਕਹਿੰਦੇ ਵੀ ਉਸ ਤੋਂ ਬਾਅਦ ਸਲਮਾਨ ਖਾਨ ਦੇ ਨਾਲ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਫੋਨ ਤੇ ਗੱਲ ਕੀਤੀ ਹੈ, ਉਹਦੀ ਸਿਕਿਉਰਿਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹੁਣ ਤੋਂ ਕੁਝ ਘੰਟੇ ਪਹਿਲਾਂ ਵੇਰਵਾ ਇਹ ਆਇਆ ਜੀ, ਸਲਮਾਨ ਖਾਨ ਨੇ ਕਿਹਾ ਮੇਰੀਆਂ ਜਿਹੜੀਆਂ ਜਿਹੜੀਆਂ ਕਮਿਟਮੈਂਟ ਹੈਗੀਆਂ ਉਹਨਾਂ ਕਮਿਟਮੈਂਟ ਦੇ ਉੱਤੇ ਮੈਂ ਆਪਦਾ ਕੰਮ ਕਰਦੇ ਰਹਿਣਾ ਤੇ ਮੈਂ ਆਪਦੀ ਸ਼ੂਟਿੰਗ ਜਾਰੀ ਰੱਖੂੰਗਾ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਸ ਤੋਂ ਪਹਿਲਾਂ ਕਈ ਵਾਰੀ ਲਾਰੈਂਸ ਗਰੁੱਪ ਆ ਜਿਹੜਾ ਉਹ ਸਲਮਾਨ ਖਾਨ ਨੂੰ ਧਮਕੀ ਦੇ ਚੁੱਕਿਆ ਹੈ।
ਜਦੋਂ ਗੋਲੀ ਚੱਲੀ ਆ ਉਦੋਂ ਸਲਮਾਨ ਖਾਨ ਘਰੇ ਹੀ ਸੀ ਜਾਂ ਗੈਰ ਹਾਜ਼ਰ ਸੀ?
ਨਹੀਂ ਜੀ ਨਹੀਂ, ਉਹ ਘਰ ਦੇ ਵਿੱਚ ਨਹੀਂ ਸੀ, ਪਰ ਇਹ ਗੱਲ ਜ਼ਰੂਰ ਹੈ ਜੀ ਕਿ ਬਾਅਦ ਦੇ ਵਿੱਚ ਉਹ ਘਰ ਵੀ ਆਇਆ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸਾਰੇ ਰਿਸ਼ਤੇਦਾਰ ਆ, ਸਕੇ ਸੰਬੰਧੀ ਆ, ਉਹ ਵੀ ਸਾਰੇ ਦੇ ਸਾਰੇ ਉੱਥੇ ਘਰ ਪਹੁੰਚੇ ਆ ਜੀ।
ਹੂੰ ਹੂੰ ਅੱਛਾ, ਲੋਕ ਸਭਾ ਦੀਆਂ ਚੋਣਾਂ ਲਈ ਜਿਹੜੇ ਆਜ਼ਾਦ ਉਮੀਦਵਾਰ ਨੇ ਉਹਨਾਂ ਦੇ ਬਾਰੇ ਕੋਈ ਖਬਰ ਆਈ?
ਹਾਂ ਬਿਲਕੁਲ ਜੀ, ਲੋਕ ਸਭਾ ਦੀਆਂ ਚੋਣਾਂ ਵਾਸਤੇ ਜਿਹੜੇ ਆਜ਼ਾਦ ਉਮੀਦਵਾਰ ਆ ਤੇ ਉਹ ਉਹਨਾਂ ਦੇ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਸਾਹਮਣੇ ਆਉਂਦੀਆਂ ਵੀ ਕਦੇ ਕੋਈ ਬੰਦਾ ਕਿੱਧਰੋਂ ਛਾਲ ਮਾਰ ਕੇ ਚਲਾ ਜਾਂਦਾ, ਕਦੇ ਕਿੱਧਰੋਂ। ਥਿੰਦ ਸਾਹਿਬ, ਇਹ ਗੱਲ ਬੜੀ ਦੁਖਦਾਈ ਹੈ ਤੇ ਸ਼ਰਮਨਾਕ ਆ। ਪੰਜਾਬ ਦੀ ਆਬਾਦੀ ਜਿਹੜੀ ਆ ਉਹ ਤਿੰਨ ਕਰੋੜ ਤੋਂ ਵੱਧ ਆ ਤੇ ਸਵਾ ਕਰੋੜ ਪੰਜਾਬ ਦੀ ਜਵਾਨੀ ਆ। ਸਵਾ ਕਰੋੜ ਜਵਾਨੀ ਦੇ ਵਿੱਚੋਂ ਤੇਰਾਂ ਬੰਦੇ ਕਿਸੇ ਇੱਕ ਸਿਆਸੀ ਪਾਰਟੀ ਨੂੰ ਲੱਭ ਨਹੀਂ ਰਹੇ। ਉਧਾਰੇ ਖੰਭਾਂ ਦੇ ਉੱਤੇ ਸਾਰੇ ਉੱਚੀ ਉਡਾਨ ਭਰਨੀ ਚਾਹੁੰਦੇ ਆ। ਇੱਕ ਇੱਕ ਹਲਕੇ ਦੇ ਵਿੱਚ ਇੱਕ ਇੱਕ ਬੰਦਾ ਵੀ ਐਸਾ ਨਹੀਂ ਜਿਨ੍ਹਾਂ ਦੇ ਉੱਤੇ ਇਹਨਾਂ ਨੂੰ ਭਰੋਸਾ ਹੋਵੇ, ਉਹ ਭਾਵੇਂ ਬੀਜੇਪੀ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਵੀ ਹੋਰ ਧਿਰ ਹੋਵੇ। ਬਾਕੀ ਜਿਹੜੇ ਆਜ਼ਾਦ ਉਮੀਦਵਾਰ ਆ ਉਹ ਹਰ ਵਾਰ ਖੜਦੇ ਆ। ਕਈ ਵਾਰ ਤਾਂ ਆਜ਼ਾਦ ਬਹਿਣ ਵਾਸਤੇ ਖੜਦੇ, ਖੜੇ ਇਸ ਕਰਕੇ ਹੁੰਦੇ ਵੀ ਕੋਈ ਬਿਠਾਊਗਾ ਆ ਕੇ। ਕਈ ਵਾਰੀ ਥੋੜੇ ਜਿਹਾ ਬੰਦਾ ਕੋਈ ਚਿੱਤ ਦੇ ਵਿੱਚ ਆਉਂਦਾ ਯਾਰ ਕਿ ਮੈਂ ਮਾੜਾ ਮੋਟਾ ਕੋਈ ਟੌਰ ਟੱਪਾ ਜਿਹਾ ਵੀ ਮੇਰਾ ਹੋਵੇ ਤੇ ਚਲੋ ਕੋਈ ਗੱਲ ਨਹੀਂ, ਦੋ ਗਨਮੈਨ ਹੀ ਮਿਲ ਜਾਂਦੇ ਆ। ਫਿਰ ਕਈ ਬੰਦੇ ਟੱਕਰ ਵੀ ਦਿੰਦੇ ਆ। ਕਈਆਂ ਨੂੰ ਸਿਆਸੀ ਪਾਰਟੀਆਂ ਵੀ ਖੜਾ ਕਰਦੀਆਂ ਵੀ ਚਲੋ ਇਸ ਭਾਈਚਾਰੇ ਦੀ ਵੀਹ ਪੱਚੀ ਹਜ਼ਾਰ ਵੋਟ ਇਹੀ ਤੋੜ ਦੂਗਾ ਦੂਜੇ ਨੂੰ ਜਾਣ ਦੇ ਨਾਲੋਂ। ਸੋ ਐਤਕੀ ਵੀ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਜ਼ਾਦ ਉਮੀਦਵਾਰ ਖੜਨਗੇ ਜੀ।
ਤੇ ਜੀਤ ਮਹਿੰਦਰ ਸਿੰਘ ਸਿੱਧੂ ਵੀ ਉਮੀਦਵਾਰ ਨੇ?
ਹਾਂ ਬਿਲਕੁਲ ਜੀ, ਅਜੀਤ ਮਹਿੰਦਰ ਸਿੰਘ ਸਿੱਧੂ ਵੀ ਉਮੀਦਵਾਰ ਨੇ ਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਕਾਂਗਰਸ ਨੇ ਟਿਕਟ ਦਿੱਤੀ ਬਠਿੰਡੇ ਤੋਂ। ਬਠਿੰਡੇ ਤੋਂ ਦੋ ਜਣਿਆਂ ਦੀ ਚਰਚਾ ਚੱਲਦੀ ਸੀ, ਇੱਕ ਤਾਂ ਬਲਕੌਰ ਸਿੰਘ ਸਿੱਧੂ ਦੀ, ਦੂਜੇ ਅੰਮ੍ਰਿਤਾ ਵੜਿੰਗ ਦੀ, ਰਾਜਾ ਵੜਿੰਗ ਦੀ ਧਰਮ ਪਤਨੀ। ਦੋਵਾਂ ਦੀ ਥਾਂ ਦੇ ਉੱਤੇ ਟਿਕਟ ਉਹਨੂੰ ਮਿਲੀ ਜਿਹਦੇ ਬਾਰੇ ਚਰਚਾ ਕੋਈ ਨਹੀਂ ਸੀ। ਸੋ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਉੱਥੋਂ ਟਿਕਟ ਮਿਲ ਗਈ ਹੈ। ਬੀਬੀ ਬਾਦਲ ਸ਼ਾਇਦ ਸ਼ਾਇਦ ਉਹ ਅਕਾਲੀ ਦਲ ਦੇ ਵੱਲੋਂ ਹੋਣ, ਪਰਮਪਾਲ ਕੌਰ ਸ਼ਾਇਦ ਬੀਜੇਪੀ ਵੱਲੋਂ ਹੋਣ। ਉਧਰੋਂ ਦੇਖੋ ਜੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਆ। ਲੱਖਾ ਸਿਧਾਣਾ ਨੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵੱਲੋਂ ਉਮੀਦਵਾਰ ਬਣਾਇਆ ਗਿਆ। ਮਤਲਬ ਇਹ ਆ ਵੀ ਹਰ ਥਾਂ ਦੇ ਉੱਤੇ ਦਿਲਚਸਪ ਮੁਕਾਬਲੇ ਹੋਣਗੇ।
ਹੂੰ ਹੂੰ ਤੇ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਕੀ ਹੋਇਆ ਜੀ? ਕਹਿੰਦੇ ਅੱਗ ਲੱਗ ਗਈ ਸੀ।
ਹਾਂ ਬਿਲਕੁਲ ਜੀ, ਦੇਖੋ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿੱਚ ਅੱਜ ਬੜੀ ਭਿਆਨਕ ਅੱਗ ਲੱਗੀ ਹੈ, ਬਹੁਤ ਭਿਆਨਕ, ਇਸ ਵੇਲੇ ਵੀ ਲੱਗੀ ਹੋਈ ਹੈ, ਜਿਹਨੂੰ ਕਿ ਬੁਝਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਚੱਲ ਰਹੀਆਂ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅੱਗ ਲੱਗੀ ਹੈ ਤੇ ਉੱਥੇ ਬਹੁਤ ਕਰੋੜਾਂ ਰੁਪਏ ਦਾ ਨੁਕਸਾਨ ਉੱਥੇ ਵੀ ਹੋ ਗਿਆ। ਜਲੰਧਰ ਦੇ ਲੈਦਰ ਕੰਪਲੈਕਸ ਦੇ ਕੋਲ U M A international factory ਦੇ ਵਿੱਚ ਅੱਗ ਲੱਗੀ ਹੈ ਤੇ ਇਹ ਜਿਹੜੀ ਅੱਗ ਆ ਇਹਨੂੰ ਬੁਝਾਉਣ ਵਾਸਤੇ ਸੱਤਰ ਤੋਂ ਵੱਧ ਗੱਡੀਆਂ ਲੱਗ ਚੁੱਕੀਆਂ, ਪਰ ਇਸ ਦੇ ਬਾਵਜੂਦ ਵੀ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ, ਦਰਜਨਾਂ ਦੀ ਗਿਣਤੀ ਦੇ ਵਿੱਚ ਕਰਮਚਾਰੀ ਇੱਥੇ ਪਹੁੰਚੇ ਆ, ਅੱਗ ਤੇ ਕਾਬੂ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਆ। ਕਹਿੰਦੇ ਆ ਵੀ ਬਿਲਡਿੰਗ ਦੀ ਚੰਗਿਆੜੀ ਦੇ ਕਰਕੇ ਇਹ ਅੱਗ ਭੜਕੀ ਹੈ।
ਤੇ ਹਾਈ ਕੋਰਟ ਨੇ ਪੰਜਾਬ ਨੂੰ ਹਰਿਆਣੇ ਤੋਂ ਸਬਕ ਲੈਣ ਦਾ ਇਹ ਕਿਉਂ ਤਾਕੀਦ ਕੀਤੀ ਹੈ?
ਜੇਲ੍ਹਾਂ ਦੇ ਵਿੱਚ ਨਾ ਸੁਰੱਖਿਆ ਦੇ ਮਾਮਲੇ ਦੇ ਉੱਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਪੰਜਾਬ ਦੀਆਂ ਜੇਲ੍ਹਾਂ ਵਿੱਚ ਸੁਰੱਖਿਆ ਦੇ ਮਾਮਲੇ ਤੇ। ਇਸ ਮਾਮਲੇ ਦੇ ਉੱਤੇ ਪਤਾ ਲੱਗਾ ਜੀ ਕਿ ਅੱਜ ਉਦਾਹਰਨ ਦਿੱਤੀ ਹੈ। ਇੱਕ ਤਾਂ ਮਾਣਯੋਗ ਅਦਾਲਤ ਨੇ ਕਿਹਾ ਜੀ ਕਿ ਤੀਹ ਅਪ੍ਰੈਲ ਤੱਕ ਸਾਡੇ ਕੋਲੇ ਸਰਵੇ ਵੇਰਵੇ ਪੇਸ਼ ਕਰੋ ਵੀ ਭਾਈ ਤੁਸੀਂ ਕੀ ਕੀਤਾ ਹੁਣ ਤੱਕ ਤੇ ਜੇਲ੍ਹਾਂ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਤੁਸੀਂ ਕਿਵੇਂ ਮਜ਼ਬੂਤ ਕਰਦੇ ਤੇ ਕੀ ਕੀ ਹੁਣ ਤੱਕ ਕਰਦੇ ਆ। ਕਹਿੰਦੇ ਵੀ ਜੇਲ੍ਹਾਂ ਦੇ ਪ੍ਰਬੰਧਾਂ ਦੇ ਬਾਰੇ ਤੁਲਨਾ ਕੀਤੀ ਹੈ। ਹਾਈ ਕੋਰਟ ਨੇ ਗੱਲ ਕਹੀ ਹੈ ਵੀ ਭਾਈ ਗੁਆਂਢੀ ਸੂਬੇ ਦੇ ਵੱਲ ਦੇਖ ਲਓ, ਉੱਥੋਂ ਇਹੋ ਜਿਹੀਆਂ ਖਬਰਾਂ ਕਿਉਂ ਨਹੀਂ ਆਉਂਦੀਆਂ ਜਿਹੋ ਜਿਹੀਆਂ ਪੰਜਾਬ ਦੇ ਵਿੱਚੋਂ ਆਉਂਦੀਆਂ। ਕਦੇ ਇੱਥੇ ਲੁੱਟ ਖੋਹ, ਕਦੇ ਇੱਥੇ ਅੰਦਰੋਂ ਮੋਬਾਈਲ ਮਿਲਦੇ ਆ, ਕਦੇ ਵਿੱਚ ਗੈਂਗਵਾਰ ਹੁੰਦੀ ਆ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਉਦਾਹਰਨ ਦਿੱਤੀ ਹੈ ਮਾਣਯੋਗ ਅਦਾਲਤ ਨੇ ਵੀ ਭਾਈ ਗੁਆਂਢੀ ਸੂਬੇ ਦੇ ਬਾਰੇ ਦੇਖੋ, ਕੁਝ ਉਧਰੋਂ ਸਬਕ ਸਿੱਖ ਲਓ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਥਿੰਦ ਸਾਹਿਬ ਦੁਖਦਾਈ ਗੱਲ ਹੈ ਇਹ ਜੀ ਕਿ ਖਰਾਬ ਹੋ ਗਿਆ, ਕਈ ਥਾਵਾਂ ਤੇ ਅੱਜ ਮੀਂਹ ਕਾਫੀ ਪੈ ਗਿਆ। ਜਦੋਂ ਮੈਂ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ, ਜਲੰਧਰ ਦੇ ਵਿੱਚ ਵੀ ਇਸ ਵੇਲੇ ਬੱਦਲਵਾਈ ਹੈ। ਪੰਜਾਬ ਦੇ ਵਿੱਚ ਅੱਜ ਯਾਨੀ ਕਿ ਪੰਦਰਾਂ, ਸੋਲਾਂ ਤੇ ਸਤਾਰਾਂ ਅਪ੍ਰੈਲ ਤੱਕ ਮੌਸਮ ਖਰਾਬ ਰਹਿਣਾ ਤੇ ਗੜੇਮਾਰੀ ਹੋ ਸਕਦੀ ਹੈ, ਕਈ ਥਾਵਾਂ ਤੇ ਤੇਜ਼ ਹਵਾ ਚੱਲ ਸਕਦੀ ਹੈ। ਜੇਕਰ ਇਵੇਂ ਹੋ ਗਿਆ ਝਾੜ ਤੇ ਬਹੁਤ ਅਸਰ ਪਊਗਾ। ਉਹਦਾ ਕਾਰਨ ਹੈ ਵੀ ਕਣਕ ਪੱਕੀ ਹੋਈ ਹੈ, ਕਈ ਥਾਵਾਂ ਤੇ ਵੱਢੀ ਜਾ ਰਹੀ ਹੈ ਤੇ ਕਈ ਥਾਵਾਂ ਤੇ ਜੇਕਰ ਪੰਜ, ਸੱਤ, ਦਸ ਦਿਨ ਦੀ ਧੁੱਪ ਲੱਗ ਜੇ ਤੇ ਫਿਰ ਬਹੁਤ ਵੱਡੇ ਪੱਧਰ ਤੇ ਵਾਢੀ ਦਾ ਕੰਮ ਸ਼ੁਰੂ ਹੋਣਾ ਸੀ।
ਹੁਣ ਠੰਡ ਹੋ ਗਈ ਹੈ ਫਿਰ?
ਹਾਂ ਬਿਲਕੁਲ ਜੀ, ਅੱਜ ਉਨੀ ਤਪਸ਼ ਨਹੀਂ ਹੈ, ਅੱਜ ਕੋਈ ਇੰਨੀ ਗਰਮੀ ਨਹੀਂ ਸੀਗੀ ਪੂਰਾ ਦਿਨ ਹੀ ਤੇ ਇਸ ਵੇਲੇ ਤਾਂ ਬਿਲਕੁਲ ਵੀ ਨਹੀਂ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।
Red F M.